ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਨਾਜ਼ਰੀਨ, ਅੱਜ ਦੀ ਇਹ ਕਹਾਣੀ ਇੱਕ ਅੰਨੀ ਲੜਕੀ ਦੀ ਹੈ। ਉਸ ਨੂੰ ਅੱਖਾਂ ਤੋਂ ਕੁਝ ਵੀ ਦਿਖਾਈ ਨਹੀਂ ਦਿੰਦਾ ਸੀ। ਇਸੇ ਕਰਕੇ ਉਹ ਲੜਕੀ ਸਾਰਿਆਂ ਤੋਂ ਅਲੱਗ ਰਹਿੰਦੀ ਸੀ। ਉਸ ਨੂੰ ਕੋਈ ਵੀ ਪਸੰਦ ਨਹੀਂ ਕਰਦਾ ਸੀ ਅਤੇ ਉਹ ਇਕੱਲੀ ਰਹਿੰਦੀ ਸੀ। ਆਪਣੀ ਜ਼ਿੰਦਗੀ ਇਕੱਲੀ ਹੀ ਬਤੀਤ ਕਰਦੀ ਸੀ। ਉਹ ਲੜਕੀ ਰੋਜ਼ ਸਵੇਰੇ ਇੱਕ ਪਾਰਕ ਦੇ ਵਿੱਚ ਜਾਇਆ ਕਰਦੀ ਸੀ। ਇੱਕ ਦਿਨ ਜਦੋਂ ਉਹ ਲੜਕੀ ਪਾਰਕ ਦੇ ਵਿੱਚ ਸੀ ਤੇ ਇੱਕ ਲੜਕਾ ਉਸ ਦੇ ਕੋਲ ਆਇਆ। ਉਸ ਲੜਕੀ ਦੇ ਨਾਲ ਗੱਲ ਕਰਨੀ ਸ਼ੁਰੂ ਕੀਤੀ। ਜਦੋਂ ਉਸ ਲੜਕੇ ਨੇ ਲੜਕੀ ਦੇ ਨਾਲ ਗੱਲ ਕੀਤੀ ਤੇ ਲੜਕੀ ਨੂੰ ਬਹੁਤ ਹੀ ਚੰਗਾ ਲੱਗਾ। ਦੂਸਰੇ ਦਿਨ ਫੇਰ ਉਸ ਅੰਨੀ ਲੜਕੀ ਦੇ ਕੋਲ ਆਇਆ। ਫਿਰ ਉਸ ਲੜਕੇ ਨੇ ਉਸ ਅੰਨੀ ਲੜਕੀ ਦੇ ਨਾਲ ਗੱਲ ਕਰਨੀ ਸ਼ੁਰੂ ਕੀਤੀ। ਹਰ ਰੋਜ਼ ਇਸ ਤਰ੍ਹਾਂ ਹੀ ਹੋਣ ਲੱਗਾ। ਉਹ ਲੜਕਾ ਅਤੇ ਉਹ ਲੜਕੀ ਬਹੁਤ ਹੀ ਚੰਗੇ ਦੋਸਤ ਬਣ ਗਏ। ਉਸ ਅੰਨੀ ਲੜਕੀ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਅੰਧੇਰਾ ਸੀ, ਉਸ ਲੜਕੇ ਦੇ ਆਉਣ ਦੇ ਨਾਲ ਦੂਰ ਹੋ ਗਿਆ। ਅਸਲ ਗੱਲ ਇਹ ਸੀ, ਉਸ ਅੰਨੀ ਲੜਕੀ ਦੇ ਨਾਲ ਉਸ ਲੜਕੇ ਨੂੰ ਪਿਆਰ ਹੋ ਗਿਆ ਸੀ। ਉਸ ਲੜਕੇ ਨੇ ਉਸ ਲੜਕੀ ਨੂੰ ਇਹ ਗੱਲ ਦੱਸੀ ਨਹੀਂ ਸੀ। ਇੱਕ ਦਿਨ ਇਹ ਦੋਨੋਂ ਜਦ ਪਾਰਕ ਦੇ ਵਿੱਚ ਬੈਠੇ ਸੀ, ਉਸ ਲੜਕੀ ਨੇ ਉਸ ਲੜਕੇ ਨੂੰ ਕਿਹਾ, ਜੇਕਰ ਮੈਂ ਅੰਨੀ ਨਾ ਹੁੰਦੀ ਤੇ ਤੇਰੇ ਨਾਲ ਵਿਆਹ ਕਰ ਲੈਂਦੀ। ਲੜਕੇ ਨੇ ਜਿਸ ਵੇਲੇ ਇਹ ਸੁਣਿਆ ਤੇ ਉਹ ਬਹੁਤ ਹੀ ਖੁਸ਼ ਹੋਇਆ। ਕੁਝ ਦਿਨ ਬੀਤ ਜਾਣ ਤੋਂ ਬਾਅਦ ਕਿਸੇ ਲੜਕੇ ਨੇ ਉਸ ਅੰਨੀ ਲੜਕੀ ਨੂੰ ਅੱਖਾਂ ਦਾਨ ਕਰ ਦਿੱਤੀਆਂ। ਉਹ ਅੰਨੀ ਲੜਕੀ ਹੁਣ ਆਪਣੀਆਂ ਅੱਖਾਂ ਦੇ ਨਾਲ ਪੂਰੀ ਦੁਨੀਆ ਨੂੰ ਦੇਖ ਸਕਦੀ ਸੀ। ਉਹ ਲੜਕੀ ਉਸ ਲੜਕੇ ਦੇ ਕੋਲ ਗਈ ਤੇ ਉਸ ਲੜਕੇ ਨੂੰ ਦੇਖ ਕੇ ਹੈਰਾਨ ਹੋ ਗਈ, ਕਿਉਂਕਿ ਉਹ ਲੜਕਾ ਵੀ ਅੰਨ੍ਹਾ ਸੀ। ਪਰ ਇਹ ਦੇਖਣੇ ਤੋਂ ਬਾਅਦ ਉਸ ਲੜਕੀ ਨੇ ਉਸ ਲੜਕੇ ਨੂੰ ਦੇਖਣ ਤੋਂ ਬਾਅਦ ਸ਼ਾਦੀ ਤੋਂ ਇਨਕਾਰ ਕਰ ਦਿੱਤਾ। ਉਸ ਲੜਕੇ ਨੇ ਇਹ ਸੁਣ ਕੇ ਇੱਕ ਚਿੱਠੀ ਉਸ ਲੜਕੀ ਦੇ ਹੱਥ ਫੜਾ ਦਿੱਤੀ ਅਤੇ ਆਪ ਉੱਥੋਂ ਚਲਾ ਗਿਆ। ਉਸ ਚਿੱਠੀ ਦੇ ਵਿੱਚ ਲਿਖਿਆ ਸੀ, ਕਿ ਮੇਰੀਆਂ ਅੱਖਾਂ ਦਾ ਖਿਆਲ ਰੱਖਣਾ। ਨਾਜ਼ਰੀਨ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਸ ਤਰ੍ਹਾਂ ਇਨਸਾਨ ਦੇ ਹਾਲਾਤ ਬਦਲਦੇ ਆ, ਉਹਦੇ ਨਾਲ ਹੀ ਉਸ ਦੀ ਸੋਚ ਵੀ ਬਦਲ ਜਾਂਦੀ ਹੈ। ਨਾਜ਼ਰੀਨ, ਜ਼ਿੰਦਗੀ ਦੇ ਵਿੱਚ ਸਭ ਕੁਝ ਭੁੱਲ ਜਾਣਾ, ਜਿਨ੍ਹਾਂ ਨੇ ਬੁਰੇ ਟਾਈਮ ਵਿੱਚ ਤੁਹਾਡਾ ਸਾਥ ਦਿੱਤਾ, ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਨਾਜ਼ਰੀਨ, ਜਿੰਨੇ ਹਾਲਾਤ ਤੁਹਾਡੇ ਵਧੀਆ ਬਣਦੇ ਆ, ਉਨੇ ਹੀ ਤੁਸੀਂ ਦਿਆਲੂ ਬਣੋ। ਇਹੀ ਚੀਜ਼ ਤੁਹਾਨੂੰ ਲੋਕਾਂ ਤੋਂ ਅਲੱਗ ਬਣਾਉਂਦੀ ਹੈ। ਨਾਜ਼ਰੀਨ, ਜੇ ਕੁਝ ਤੁਹਾਨੂੰ ਇਸ ਕਹਾਣੀ ਦੇ ਵਿੱਚੋਂ ਸਿੱਖਣ ਨੂੰ ਮਿਲਿਆ ਹੋਵੇ, ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇਣਾ। ਜੇ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਜੈ ਪੀਰਾਂ ਦੀ।